हाँ जी बाबे, ਸਤਿ ਸ੍ਰੀ ਅਕਾਲ ਜੀ। हमारे पास ही गांव वालों में लंगर लगा हुआ है और जलेबियों का लंगर है। वहाँ पर जाते हैं, जलेबियाँ खाते हैं और लंगर खाते हैं। आप जाओगे? ये हमारा बूटा भाईजान। हाँ, ਤੇ सो हम जाते हैं वहाँ पर, लंगर खाते हैं और आपको क्या स्टेटस है वहाँ दिखाएंगे। ਲੈ ਬਾਬਾ, ਸ਼ਰਮਾ ਕਾਰ ਵਾਸ਼ਿੰਗ, ਬਬਲੂ ਫਲੈਕਸ gidderbaha, ਪ੍ਰਦੀਪ ਸ਼ਰਮਾ। ਨੰਬਰ ਨੋਟ ਕਰ ਲਓ ਤੇ ਗੋਲਡੀ ਸਿਆਰਾ ਨਾਮ ਕਹਿ ਰਹੇ, ਤੁਹਾਨੂੰ ਡਿਸਕਾਊਂਟ ਮਿਲ ਜਾਊਗਾ।
ਠੀਕ ਆ, ਤੇ ਹੋਰ ਦਿੱਤੇ ਜਦੋਂ ਪੈਸੇ ਤੇ ਮੈਂ ਉਹ ਕਿਸ਼ਤ
ਆਪਣਾ ਨਾਮ ਦੱਸੋ ਜੀ।
ਆਪਣਾ ਨਾਮ ਪਕੌੜੀ ਜੀ।
ਪਕੌੜੀ। ਤੇ ਇੱਧਰ?
ਚੌੜੀ।
ਚੌੜੀ।
ਓਏ।
ਧਾਲੀਵਾਲ।
ਕੋਲੇ ਸਾਰਾ ਇਹ ਸ੍ਰੀ ਅਖੰਡ ਪਾਠ ਸਾਹਿਬ ਦਾ ਇਸ ਜੱਗ ਦਾ ਖਰਚਾ ਕਰਕੇ 4,04,000 ਰੁਪਇਆ ਬਾਕੀ ਬਚਤ ਹੈ। ਪ੍ਰਬੰਧਕ ਕਮੇਟੀ ਕੋਲੇ ਸਾਰਾ ਖਰਚਾ ਅਖੰਡ ਪਾਠ ਸਾਹਿਬ ਦਾ ਜਾਂ ਹੋਰ ਵੀ ਆਸੇ-ਪਾਸੇ ਜਿਹੜਾ ਖਰਚਾ ਹੋਇਆ ਹੈ, ਸਾਰਾ ਖਰਚਾ ਕਰਕੇ ਖਾਤੇ ਵਿੱਚ ਜਮ੍ਹਾਂ ਹੈ ਭਾਈ। ਜੇ ਕਿਸੇ ਵੀ ਨਗਰ ਨਿਵਾਸੀ ਸੰਗਤਾਂ ਨੇ
ਚੱਲ ਕਾਕੇ।
ਉਧਰ ਜਾ ਬਾਈ, ਉੱਥੇ।
ਤੇ ਇੱਧਰ ਦੀ ਬਾਲਟੀ ਆਏ, ਉੱਧਰ ਕਿਉਂ ਜਾ?
ਯਾਰ ਬਾਈ ਯਾਰ, ਲੈ ਤਾਂ ਗਏ ਪੰਜ ਬਾਲਟੀਆਂ ਹੁਣ ਦਾ।
ਕੋਈ ਚਾਰ ਹੀ ਬਹੁਤ ਹੈ ਯਾਰ।
ਹਾਂਜੀ।
ਲੈ ਵੀ ਕਾਕਾ ਜਲੇਬੀਆਂ ਧਰਾਈਂਦਾ ਆਪਣੇ ਵਾਸਤੇ। ਲਓ ਜੀ, ਜਲੇਬੀਆਂ ਆ ਗਈਆਂ ਆਪਣੇ ਵਾਸਤੇ। ਲਓ ਜੀ।